ਵੀ ਸੁੰਡੀ ਬਹੁਤ ਜ਼ਿਆਦਾ ਹਮਲਾ ਕਰ ਰਹੀ ਹੈ। ਪਰ ਮੈਂ ਅੱਜ ਖੁਦ ਆਪਦੇ ਖੇਤਾਂ ਦੇ ਵਿੱਚ ਜਦੋਂ ਚੈੱਕ ਕੀਤਾ ਤੇ ਮੈਂ ਆਪਦੇ ਹੱਥੀਂ ਵੇਖੀਆਂ ਨੇ ਸੁੰਡੀਆਂ। ਸਰਕਾਰ ਨੇ ਪਰਾਲੀ ਦੀ ਅੱਗ ਲਾਉਣ ਤੇ ਬੜੇ ਵੱਡੇ ਜ਼ੋਰ ਨਾਲ ਉਪਰਾਲੇ ਕੀਤੇ ਵੀ ਬੜੇ ਵੱਡੇ ਅਫਸਰਾਂ ਨੂੰ ਭੇਜਿਆ, ਪੁਲਿਸ ਪ੍ਰਸ਼ਾਸਨ ਨਾਲ ਭੇਜਿਆ, ਪਰ ਹੁਣ ਅਸੀਂ ਮੰਗ ਇਹ ਕਰਦੇ ਹਾਂ ਵੀ ਹੁਣ ਵੀ ਐਗਰੀਕਲਚਰ ਡਿਪਾਰਟਮੈਂਟ ਆਣ ਕੇ ਵੇਖੇ, ਹੁਣ ਵੀਡੀਓ ਬਣਾਵੇ, ਉਹ ਭਗਵੰਤ ਮਾਨ ਦੀ ਸਰਕਾਰ ਦੇ ਕਰੋ, ਮੋਦੀ ਦੀ ਸਰਕਾਰ ਦੇ ਕਰੋ। ਉਹ ਜਿਹੜਾ ਟ੍ਰਿਬਿਊਨਲ ਬੋਰਡ ਨੇ ਬਣਿਆ ਜਿਹੜਾ ਪਰਾਲੀ ਦੀ ਪ੍ਰਦੂਸ਼ਣ ਤੇ ਅੱਗ ਨੂੰ ਰੋਕਦਾ ਹੈ, ਉਹ ਉਹਦੇ ਕੋਲ ਵੀਡੀਓ ਭੇਜਣ ਵੀ ਆਹ ਕਿਸਾਨਾਂ ਦੀ ਸਮੱਸਿਆ ਹੈ ਜਾਂ ਕਿਸਾਨਾਂ ਦਾ ਨੁਕਸਾਨ ਹੁੰਦਾ ਪਿਆ ਹੈ, ਇਹ ਕੌਣ ਜ਼ਿੰਮੇਵਾਰ ਹੈ? ਸਭ ਤੋਂ ਵੱਡੀ ਗੱਲ ਹੈ ਇਹਦੀ ਸਰਕਾਰ ਦੋਸ਼ੀ ਹੁੰਦੀ ਏ। ਹੁਣ ਉਹ ਸਰਕਾਰ ਨੇ ਜਿਹੜਾ ਜ਼ੋਰ ਦੇ ਦਿੱਤਾ ਵੀ ਤੁਸੀਂ ਪਰਾਲੀ ਜਿਹੜੀ ਵਿੱਚੇ ਨਸ਼ਟ ਕਰਨੀ ਹੈ, ਜਿਹੜੀ ਸਿੱਲ ਵਾਲੀ ਜਗ੍ਹਾ ਹੈ ਉੱਥੇ ਸੁੰਡੀ ਦਾ ਬਹੁਤ ਵੱਡਾ ਹਮਲਾ ਹੈ। ਸੋ ਕਿਸਾਨ ਵੀਰਾਂ ਨੂੰ ਵੀ ਅਲਰਟ ਕੀਤਾ ਜਾਂਦਾ ਹੈ ਵੀ ਤੁਸੀਂ ਆਪਦੇ ਜਿਹੜੀ ਸਿੱਲ ਵਾਲੀਆਂ ਜਗ੍ਹਾ ਨੇ ਉਹਨਾਂ ਤੇ ਨਿਗਾਹ ਮਾਰ ਕੇ ਤੇ ਇਹਦਾ ਸੁੰਡੀ ਦਾ। ਮੈਂ ਜਗਸੀਰ ਸਿੰਘ ਘੋਲਾ ਜੀ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜ਼ਿਲ੍ਹਾ ਸੰਗਠਨ ਸਕੱਤਰ। ਅਸੀਂ ਅੱਜ 16 ਦਸੰਬਰ ਨੂੰ ਆਪਦੇ ਖੇਤਾਂ ਦੇ ਵਿੱਚ, ਕਿਉਂਕਿ ਵੀਡੀਓ ਬਹੁਤ ਵਾਇਰਲ ਹੋ ਰਹੀਆਂ ਸੀ ਸੁੰਡੀ ਦੇ ਲੈਵਲ ਤੇ ਵੀ ਸੁੰਡੀ ਬਹੁਤ ਜ਼ਿਆਦਾ ਹਮਲਾ ਕਰ ਰਹੀ ਹੈ, ਪਰ ਮੈਂ ਅੱਜ ਖੁਦ ਆਪਦੇ ਖੇਤਾਂ ਦੇ ਵਿੱਚ ਜਦੋਂ ਚੈੱਕ ਕੀਤਾ, ਅਸੀਂ ਆਖਿਆ ਮਾੜੀ ਮੋਟੀ ਸੁੰਡੀ ਹੋਊਗੀ, ਪਰ ਮੈਂ ਜਦੋਂ ਆਪਦੇ ਖੇਤ ਦੇ ਵਿੱਚ ਚੈੱਕ ਕੀਤਾ ਤੇ ਮੈਂ ਆਪਦੇ ਹੱਥੀਂ ਵੇਖੀਆਂ ਨੇ ਸੁੰਡੀਆਂ। ਬਹੁਤ ਜ਼ਿਆਦਾ ਨੁਕਸਾਨ, ਜਿਵੇਂ ਕਿੱਲਿਆਂ ਦੇ ਵਿੱਚ ਕਨਾਲਾਂ ਦੇ ਪ੍ਰਤੀ ਨੁਕਸਾਨ ਹੋ ਚੁੱਕਾ ਹੈ ਤੇ ਹਜੇ ਉਹ ਸੁੰਡੀ ਉਵੇਂ ਬਰਕਰਾਰ ਬੈਠੀ ਹੈ। ਇਹ ਜਿਹੜਾ ਨੁਕਸਾਨ ਹੋ ਰਿਹਾ ਹੈ ਸੁੰਡੀ ਦਾ, ਸਭ ਤੋਂ ਵੱਡੀ ਗੱਲ ਹੈ ਇਹਦੀ ਸਰਕਾਰ ਦੋਸ਼ੀ ਹੁੰਦੀ ਏ। ਦੂਜਾ ਇਹਦੇ ਤੇ ਜਿਹੜਾ ਸਭ ਤੋਂ ਪਹਿਲੋਂ ਪਹਿਲੂ ਬਣਦਾ ਹੈ ਵੀ ਸਰਕਾਰ ਨੇ ਜਿਹੜਾ 10 ਜੂਨ ਦਾ ਕਹਿਤਾ ਸੀਗਾ, ਫਿਰ 15 ਜੂਨ ਦਾ ਕਹਿਤਾ। ਜਿਹੜਾ ਜੂਨ ਦੇ ਮਹੀਨੇ ਪਹਿਲੇ ਜੂਨ ਦੇ ਸਟਾਰਟਿੰਗ ਝੋਨਾ ਹੁੰਦਾ ਸੀਗਾ, ਉਦੋਂ ਗਰਮੀ ਬਹੁਤ ਜਾਂਦੀ ਸੀ, ਟੈਂਪਰੇਚਰ ਹਾਈ ਹੁੰਦਾ ਸੀਗਾ। ਜਦੋਂ ਅਸੀਂ ਝੋਨਾ ਵੱਢਦੇ ਉਦੋਂ ਵੀ ਟੈਂਪਰੇਚਰ ਸਹੀ ਹੁੰਦਾ ਸੀ, ਪਰਾਲੀ ਸੜ ਜਾਂਦੀ ਸੀ, ਪਰਾਲੀ ਦਾ ਜਿਹੜਾ ਧੂੰਆਂ ਵੀ ਘੱਟ ਹੁੰਦਾ ਸੀਗਾ ਤੇ ਪਰਾਲੀ ਦਾ ਜਿਹੜਾ ਥੱਲੇ ਮੋਇਸਚਰ ਵੀ ਨਹੀਂ ਰਹਿੰਦਾ ਸੀਗਾ। ਪਰ ਹੁਣ ਕਿਸਾਨਾਂ ਦੀ ਇਹ ਤਾਂ ਗੱਲ ਮੰਨੀ ਨਹੀਂ ਗਈ। ਹੁਣ ਉਹ ਸਰਕਾਰ ਨੇ ਜਿਹੜਾ ਜ਼ੋਰ ਦੇ ਦਿੱਤਾ ਵੀ ਤੁਸੀਂ ਪਰਾਲੀ ਜਿਹੜੀ ਵਿੱਚੇ ਨਸ਼ਟ ਕਰਨੀ ਹੈ। ਸੋ ਇਹਦੇ ਵਿੱਚ ਮੈਂ ਜਿਹੜੀ ਪਰਾਲੀ ਵੱਡੇ ਲੈਵਲ ਤੇ ਸਾੜੀ ਨਹੀਂ ਸੀਗੀ, ਕਿਉਂਕਿ ਇਹਦੇ ਵਿੱਚ ਇਕੱਲੀ ਜਿਹੜੀ ਹੁੰਦੀ ਆ ਪੂਛਾਂ ਸਾੜ ਕੇ ਤੇ ਅਸੀਂ ਸਾਰੀ ਉਵੇਂ ਪਰਾਲੀ ਸਿੱਲ ਦੇ ਵਿੱਚ ਝੋਨਾ ਜਿਹੜਾ ਸੀਗਾ ਤੇ ਕਣਕ ਜਿਹੜੀ ਉਵੇਂ ਬੀਜ ਦਿੱਤੀ। ਇਹਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੈ। ਜਿਹੜੀ ਸਿੱਲ ਵਾਲੀ ਜਗ੍ਹਾ ਹੈ ਉੱਥੇ ਸੁੰਡੀ ਦਾ ਬਹੁਤ ਵੱਡਾ ਹਮਲਾ ਹੈ। ਤੇ ਸੋ ਕਿਸਾਨ ਵੀਰਾਂ ਨੂੰ ਵੀ ਅਲਰਟ ਕੀਤਾ ਜਾਂਦਾ ਹੈ ਵੀ ਤੁਸੀਂ ਆਪਦੇ ਜਿਹੜੀ ਸਿੱਲ ਵਾਲੀਆਂ ਜਗ੍ਹਾ ਨੇ ਉਹਨਾਂ ਤੇ ਨਿਗਾਹ ਮਾਰ ਕੇ ਤੇ ਇਹਦੇ ਸੁੰਡੀ ਦਾ। ਦੂਜਾ ਜਿਹੜਾ ਐਗਰੀਕਲਚਰ ਡਿਪਾਰਟਮੈਂਟ ਹੈ, ਇਹ ਇਹਨਾਂ ਦੀ ਗੱਲ ਇਹ ਹੈ, ਬੂਹੇ ਆ ਜੰਨ ਤੇ ਵਿੰਨੋ ਕੁੜੀ ਦੇ ਕੰਨ।
ਇਹ ਜਿਹੜਾ ਡਿਪਾਰਟਮੈਂਟ ਇਹ ਨਹੀਂ ਵੇਖਦਾ ਵੀ ਇਹ ਸੁੰਡੀ ਆਉਂਦੀ ਕਿਵੇਂ ਆ ਜਾਂ ਇਹਦੀ ਸੁੰਡੀ ਦਾ ਇਲਾਜ ਕਿਵੇਂ ਆ। ਕਲੋਰੀ ਪਾ ਕੇ ਵੇਖੀ ਕੁਛ ਅਸੀਂ ਖੇਤਾਂ ਦੇ ਵਿੱਚ, ਪਹਿਲੋਂ ਪਾਈ ਹੈ ਕਲੋਰੀ ਜਿੱਥੇ, ਉਹ ਸਾਨੂੰ ਸ਼ੱਕ ਸੀਗਾ, ਉੱਥੇ ਵੀ ਸੁੰਡੀ ਅਜੇ ਉਵੇਂ ਬਰਕਰਾਰ ਏ। ਸੋ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਪਿੱਛੇ ਬੜੇ ਵੱਡੇ ਨਾਅਰੇ ਮਾਰੇ ਸੀਗੇ ਵੀ ਭਾਈ ਇਹ ਜਿਹੜਾ ਸੁੰਡੀ ਨਾਲ ਨੁਕਸਾਨ ਹੁੰਦਾ, ਜਿਹੜੀ ਸੁਪਰ ਸੀਡਰ ਨਾਲ ਕਣਕ ਵਿੱਚ ਅਸੀਂ ਬੀਜਦੇ ਆ, ਇਹਦੇ ਨਾਲ ਨੁਕਸਾਨ ਹੁੰਦਾ, ਸਰਕਾਰ ਇਹਦੇ ਤੇ ਪੱਕਾ ਉਪਰਾਲਾ ਕਰਕੇ ਜਾਂ ਪੱਕਾ ਜਿਹੜਾ ਇਹਦਾ ਇਲਾਜ ਕਰਕੇ ਟ੍ਰੀਟਮੈਂਟ ਜਿਹੜਾ ਇਹਦੀ ਦਵਾਈ ਹੈ, ਜਿਹੜੀ ਇਹਦੀ ਪੈਸਟੀਸਾਈਡ ਵਧੀਆ ਬਣ ਕੇ ਉਹ ਇਹਨਾਂ ਕਿਸਾਨਾਂ ਨੂੰ ਦਿੱਤੀ ਜਾਵੇ ਜਾਂ ਕੋਈ ਇਹਦਾ ਹੋਰ ਬੀਆਂ ਦੇ ਵਿੱਚ ਸੋਧ ਕੀਤੀ ਜਾਵੇ। ਸੋ ਇਸ ਕਰਕੇ ਅਸੀਂ ਅਪੀਲ ਕਰਦੇ ਹਾਂ ਔਰ ਅਸੀਂ ਪੁਰਜ਼ੋਰ ਨਾਲ ਮੰਗ ਕਰਦੇ ਹਾਂ ਕਿ ਜੇਕਰ ਇਹੋ ਜਿਹੇ ਹਮਲੇ ਹੁੰਦੇ ਰਹੇ ਕਿਸਾਨਾਂ ਤੇ, ਕਿਸਾਨੀ ਹੋਰ ਪਿੱਛੇ ਜਾਊ, ਕਿਸਾਨੀ ਦਾ ਬਹੁਤ ਵੱਡਾ ਨੁਕਸਾਨ ਹੋਊਗਾ। ਸਰਕਾਰ ਨੇ ਪਰਾਲੀ ਦੀ ਅੱਗ ਲਾਉਣ ਤੇ ਬੜੇ ਵੱਡੇ ਜ਼ੋਰ ਨਾਲ ਉਪਰਾਲੇ ਕੀਤੇ ਵੀ ਬੜੇ ਵੱਡੇ ਅਫਸਰਾਂ ਨੂੰ ਭੇਜਿਆ, ਪੁਲਿਸ ਪ੍ਰਸ਼ਾਸਨ ਨਾਲ ਭੇਜਿਆ, ਪਰ ਹੁਣ ਅਸੀਂ ਮੰਗ ਇਹ ਕਰਦੇ ਹਾਂ ਵੀ ਹੁਣ ਵੀ ਐਗਰੀਕਲਚਰ ਡਿਪਾਰਟਮੈਂਟ ਆਣ ਕੇ ਵੇਖੇ, ਹੁਣ ਵੀਡੀਓ ਬਣਾਵੇ, ਉਹ ਭਗਵੰਤ ਮਾਨ ਦੀ ਸਰਕਾਰ ਤੀਕਰ, ਉਹ ਮੋਦੀ ਦੀ ਸਰਕਾਰ ਤੀਕਰ, ਉਹ ਜਿਹੜਾ ਟ੍ਰਿਬਿਊਨਲ ਬੋਰਡ ਨੇ ਬਣਿਆ ਜਿਹੜਾ ਪਰਾਲੀ ਦੀ ਪ੍ਰਦੂਸ਼ਣ ਤੇ ਅੱਗ ਨੂੰ ਰੋਕਦਾ ਹੈ, ਉਹ ਉਹਦੇ ਕੋਲ ਵੀਡੀਓ ਭੇਜਣ ਵੀ ਆਹ ਕਿਸਾਨਾਂ ਦੀ ਸਮੱਸਿਆ ਹੈ ਜਾਂ ਕਿਸਾਨਾਂ ਦਾ ਨੁਕਸਾਨ ਹੁੰਦਾ ਪਿਆ ਹੈ, ਇਹ ਕੌਣ ਜ਼ਿੰਮੇਵਾਰ ਹੈ? ਇਹ ਉਹ ਜਿਹੜਾ ਇਹ ਪਰਾਲੀ ਦਾ ਬੋਰਡ ਉਹਨਾਂ ਬਣਾਇਆ, ਪ੍ਰਦੂਸ਼ਣ ਬੋਰਡ ਹੈ, ਉਹ ਇਹਦਾ ਇਲਾਜ ਕਰੇ ਕਿ ਸੈਂਟਰ ਗੌਰਮੈਂਟ ਇਲਾਜ ਕਰੇ ਕਿ ਪੰਜਾਬ ਸਰਕਾਰ ਇਲਾਜ ਕਰੇ? ਐਗਰੀਕਲਚਰ ਆਣ ਕੇ ਇੱਥੇ ਡਿਪਾਰਟਮੈਂਟ ਵੇਖੇ, ਇਹਦਾ ਜਿਹੜਾ ਕਿਸਾਨਾਂ ਨੂੰ ਆਣ ਕੇ ਜਾਗਰੂਕ ਕਰਕੇ ਉਹਨਾਂ ਨੂੰ ਦੱਸੇ, ਜੇ ਇਹਨਾਂ ਕੋਲ ਟ੍ਰੀਟਮੈਂਟ ਹੈਗਾ ਤੇ ਕਰੇ। ਪਰ ਮੈਨੂੰ ਉਮੀਦ ਹੈ, ਜੋ ਮੈਂ ਸਰਚ ਕੀਤੀ ਹੈ ਉਹਦੇ ਮੁਤਾਬਕ ਇਹਨਾਂ ਕੋਲ ਪੱਕਾ ਪ੍ਰਬੰਧ ਹੈ ਨਹੀਂ, ਇਹਦਾ ਟ੍ਰੀਟਮੈਂਟ ਨਹੀਂ ਹੈਗਾ। ਸੋ ਅਸੀਂ ਅੱਗੇ ਆਉਣ ਵਾਲੇ ਸਮਿਆਂ ਤੇ ਵੀ ਮੰਗ ਕਰਦੇ ਹਾਂ, ਪਰ ਆਹ ਜਿਹੜਾ ਇਸ ਟਾਈਮ ਨੁਕਸਾਨ ਹੁੰਦਾ ਪਿਆ ਹੈ ਇਹ ਪਰਾਲੀ ਦਾ, ਇਹ ਬੜਾ ਵੱਡਾ ਨੁਕਸਾਨ ਹੈ। ਇਹ ਪਰਾਲੀ ਵਿੱਚ ਵਾਹੁਣ ਕਰਕੇ, ਪਰਾਲੀ ਵਿੱਚ ਸਾੜਨ ਤੋਂ ਬਿਨਾਂ ਜਿਹੜੀ ਕਣਕ ਬੀਜੀ ਉਹਦਾ ਭਾਰੀ ਭਾਰੀ ਨੁਕਸਾਨ ਹੋ ਰਿਹਾ।